ਹਾਂਜੀ, ਗੁੱਡ ਮਾਰਨਿੰਗ ਜੀ, ਕਿਵੇਂ ਤੁਸੀਂ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ ਆ। ਆਪਾਂ ਉੱਠ ਗਏ ਸੀ ਤੇ ਟਾਈਮ ਤੁਸੀਂ ਦੇਖ ਸਕਦੇ ਆ, ਸਾਢੇ ਪੰਜ ਤੋਂ ਉੱਤੇ ਟਾਈਮ ਹੋ ਗਿਆ ਤੇ ਸਾਢੇ ਛੇ ਅਰਮਾਨ ਦੀ ਆ ਜਾਣੀ ਵੈਨ। ਤੇ ਮੈਂ ਕਦੋਂ ਦੀ ਕਹਿ ਰਹੀ ਹਾਂ ਵੀ ਅਰਮਾਨ ਤੂੰ ਉੱਠ ਜਾ, ਉੱਠ ਜਾ। ਇੱਕ ਵਾਰੀ ਉੱਠ ਖੜਿਆ, ਦੁਬਾਰਾ ਫੇਰ ਸੋ ਗਿਆ। ਕਹਿੰਦਾ ਮੰਮਾ ਮੈਨੂੰ ਥੋੜਾ ਜਿਹਾ ਹੋਰ ਸੌਂ ਲੈਣ ਦੇ। ਕੀ ਕਰੇ ਬੱਚਾ, ਨੀਂਦ ਤਾਂ ਫਿਰ ਆਉਂਦੀ ਆ ਹਨਾ। ਨੀਂਦ ਤਾਂ ਜਦੋਂ ਆਪ ਨੂੰ ਇਸ ਮੌਕੇ ਆਉਂਦੀ ਤੇ ਫਿਰ ਬੱਚੇ ਨੂੰ ਤਾਂ ਆਉਣੀ ਆਉਣੀ ਆ। ਤੇ ਪਰ ਸਕੂਲ ਦਾ ਜਿਹੜਾ ਟਾਈਮ ਆ ਉਹ ਵੀ ਬਹੁਤ ਥੋੜਾ ਰਹਿ ਗਿਆ ਨਾ। ਹੁਣ ਵੇਖਦੀ ਹਾਂ ਉਠਾ ਕੇ, ਦੁਬਾਰਾ ਤੋਂ ਫੇਰ ਉਠਾਉਣਾ ਪਊਗਾ। ਗਾਈਜ਼, ਰੋਟੀ ਆਪਾਂ ਕਰਤੀ ਅਰਮਾਨ ਦੀ ਪੈਕ ਤੇ ਇੱਧਰ ਬੋਤਲ ਦੇ ਵਿੱਚ ਵੀ ਪਾਣੀ ਪਾਤਾ ਤੇ ਮਸਾਂ ਉਹਨੂੰ ਉਠਾਇਆ ਤੇ ਹੁਣ ਗਿਆ ਉਹ ਨਹਾਉਣ। ਤੇ ਟਾਈਮ ਜਿਹੜੇ ਹੈਗੇ ਛੇ ਵੱਜ ਗਏ ਆ, ਹੁਣ ਉੱਠ ਕੇ ਨਹਾਉਣ ਗਿਆ ਤੇ ਅੱਧੇ ਘੰਟੇ ਨੂੰ ਵੈਨ ਆ ਜਾਣੀ ਆ। ਛੇ ਸਾਢੇ ਛੇ ਹੋਣ ਤੋਂ ਪਹਿਲਾਂ ਪਹਿਲਾਂ ਰੋਟੀ ਵੀ ਖਾਣੀ ਆ, ਰੈਡੀ ਵੀ ਹੋਣਾ। ਟਾਈਮ ਬਹੁਤ ਥੋੜਾ ਰਹਿ ਜਾਂਦਾ ਕਿਉਂਕਿ ਜਲਦੀ ਨਹੀਂ ਨਾ ਉੱਠਦਾ, ਮਸਾਂ ਉਠਾਉਣੇ ਆ, ਤਾਂ ਕਰਕੇ ਫਿਰ ਬਹੁਤ ਭੱਜ ਭਜਾਈ ਹੋ ਜਾਂਦੀ ਆ ਇਸ ਮੌਕੇ। ਹੋਰ ਕੀ, ਸੁਬਹ ਸੁਬਹ ਰੱਬ ਦਾ ਨਾਂ ਲੈ ਲਿਆ ਕਰੋ।
ਉੱਠਣ ਸਾਰ ਸਾਰੇ ਕੰਮ ਮੈਂ ਸ਼ੁਰੂ ਕਰਦਾ। ਉਹ ਤੌਲੀਆ ਫੜਾ ਦੇ ਮੁੰਡੇ ਨੂੰ ਆਪਣੇ ਨੂੰ।
ਅਰਮਾਨ, ਟਾਵਲ ਨਾ ਲੈ ਕੇ ਬੈਠਿਆ ਕਰ। ਹਾਂ ਲੈ, ਤੇ ਜਲਦੀ ਜਲਦੀ ਬਾਹਰ ਆ ਜਾ। ਹੁਣ ਥੋੜਾ ਜਿਹਾ ਦਿਨ ਚੜਿਆ, ਵੈਨ ਆਉਂਦੀ ਬਹੁਤ ਸਦਿਆਂ, ਬਾਹਲੀ ਸਦਿਆਂ ਵੈਨ ਆਉਂਦੀ ਇਹਨਾਂ ਦੀ ਹਨਾ।
ਹੂੰ ਹਾਂਜੀ, ਵੈਨ ਆਉਣ ਦੀ ਹੋ ਗਈ ਤਿਆਰੀ ਤੇ ਆਪਾਂ ਦੁੱਧ ਲਿਆਉਣੇ ਆ ਤੇ ਦੁੱਧ ਵਾਲਾ ਭਾਂਡਾ ਲੈ ਲਈਏ, ਨਾਲੇ ਅਰਮਾਨ ਨੂੰ ਚੜਾ ਆਵਾਂਗੇ ਤੇ ਨਾਲੇ ਲਿਆਵਾਂਗੇ ਦੁੱਧ ਉਧਰੋਂ। ਇਹ ਸਵੇਰ ਸਵੇਰ ਇਹ ਦੋ ਦੋ ਡਿਊਟੀਆਂ ਪੱਕੀਆਂ ਹੁੰਦੀਆਂ, ਇੱਕ ਆਪ ਕੇਨੀ ਪਈ ਆ ਪਾਣੀ ਵਾਲੀ ਤੇ ਇੱਕ ਦੁੱਧ ਲਿਆਉਣ ਦੀ ਡਿਊਟੀ, ਇਹ ਪੱਕੀਆਂ ਡਿਊਟੀਆਂ। ਇੱਥੇ ਆ ਕੇ ਗੁਰਦੁਆਰਾ ਸਾਹਿਬ ਦੇ ਅੱਗੇ ਜਿਹੜੀ ਆ ਵੈਨ ਰੁਕਦੀ ਆ ਅਰਮਾਨ ਦੀ ਸਕੂਲ ਵਾਲੀ। ਅਰਮਾਨ ਵੀ ਹੋ ਕੇ ਤਿਆਰ ਆ ਗਿਆ ਬਈ, ਤੇ ਮੈਂ ਕਿਹਾ ਚਲੋ ਮੈਂ ਤੁਹਾਨੂੰ ਚੜਾਇਆ ਉਹਨਾਂ ਨਾਲੇ ਦੁੱਧ ਲਿਆਉਂਗਾ। ਆਪਾਂ ਵੀ ਸਾਰਾ ਸਾਈਕਲ ਤੇ ਫਿਰ ਦੁੱਧ ਲਿਆਉਣੇ ਆ। ਸੁਬਾਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਨਾਲੇ ਟੇਕਿਆ ਜਾਂਦਾ ਮੱਥਾ ਤੇ ਨਾਲੇ ਅਰਮਾਨ ਨੂੰ ਚੜਾ ਦਈਦਾ। ਕਿੰਨਾ ਟਾਈਮ ਰਹਿ ਗਿਆ ਅਰਮਾਨ ਵੈਨ 'ਚ? ਹੈ
ਪਤਾ ਨਹੀਂ।
ਇਹ ਨਾ ਹੋਵੇ ਛੁੱਟੀ ਹੋਵੇ ਕਿਤੇ। ਅੱਜ ਆਇਆ ਸੀ ਮੈਸੇਜ ਸਕੂਲ ਦਾ?
ਅੱਠ ਹੀ ਤਰੀਕ ਆ ਨਾ ਅੱਜ?
ਤਰੀਕ ਤਾਂ ਪਤਾ ਨਹੀਂ ਸੱਤ, ਪਤਾ ਨਹੀਂ ਅੱਠ ਹੈ ਕਿ ਸੱਤ ਹੈ।
ਮੈਂ ਸੁਣਦੀ ਹੁੰਦੀ ਸੀ, ਕਹਿੰਦੇ ਹੁੰਦੇ ਸੀ ਵੀ ਜਦੋਂ ਕੀੜੀਆਂ ਆਪਦੇ ਆਂਡੇ ਲੈ ਕੇ ਜਾਂਦੀਆਂ ਨਾ ਤੇ ਉਦੋਂ ਮੀਂਹ ਆਉਂਦਾ। ਤੇ ਮੀਂਹ ਤਾਂ ਫਿਰ ਹਟਿਆ ਹੀ ਨਹੀਂਗਾ। ਇਹਦਾ ਮਤਲਬ ਇਹ ਆ ਵੀ ਮੀਂਹ ਫੇਰ ਆਊਗਾ। ਇਹ ਸੰਕੇਤ ਦੇ ਰਹੀਆਂ ਵੀ ਮੀਂਹ ਆਊਗਾ ਬਈ, ਬਚ ਕੇ ਮੋੜ ਤੋਂ। ਆਵੇ ਇੱਥੋਂ ਨਿਕਲਦੀਆਂ ਆ, ਇਹਨਾਂ ਦੀ ਨਾ ਖੁੱਡ ਆ ਇੱਥੇ, ਆਵੇ ਇੱਥੋਂ ਇੱਥੋਂ ਨਿਕਲ ਨਿਕਲ ਕੇ ਆਵੇ ਵਾਈਟ ਵਾਈਟ ਜਿਹਾ ਜਿਹੜਾ, ਇਹ ਇਹਨਾਂ ਦੇ ਆਂਡੇ ਆ। ਪਤਾ ਨਹੀਂ ਹੁਣ ਕਿੱਧਰ ਲੈ ਕੇ ਜਾਣਗੀਆਂ।
ਦੇਖੋ ਗਾਇਸ, ਪਤਾ ਨਹੀਂ ਕਿੰਨੇ ਕਾਂਡੇ ਰੱਖੀ ਬੈਠੀਆਂ ਵਿੱਚ। ਹਾਂਜੀ ਗਾਇਜ਼, ਆਪਾਂ ਕੰਮ ਕੁੰਮ ਲਿਆ ਨਮੇੜ ਤੇ ਨਹਾ ਨੂੰ ਲਈ ਸੀ, ਤੇ ਅੱਜ ਸੰਧੂ ਸਾਹਿਬ ਗਏ ਹੈਗੇ ਡੈਡੀ ਦੇ ਨਾਲ ਮੈਡੀਸਨ ਲੈਣ, ਕਿਉਂਕਿ ਡੈਡੀ ਨੇ ਮੈਡੀਸਨ ਲੈਣੀ ਸੀਗੀ, ਉਹਨਾਂ ਦੀ ਮੈਡੀਸਨ ਖਤਮ ਹੋਈ ਪਈ ਸੀ। ਕਾਫੀ ਦਿਨਾਂ ਤੋਂ ਗਏ ਨਹੀਂ ਸੀਗੇ। ਉਹ ਕਹਿੰਦੇ ਸੀ ਮੈਂ ਜਾ ਕੇ ਆਪ ਖੁਦ ਦਿਖਾਊਂਗਾ ਡਾਕਟਰ ਨੂੰ। ਕਈ ਵਾਰੀ ਪਰਚੀ ਤੋਂ ਹੀ ਲਿਆਉਂਦੇ ਨੇ ਮੈਡੀਸਨ ਤੇ ਕਈ ਵਾਰੀ ਚਲੇ ਜਾਂਦੇ ਨਾਲ, ਤੇ ਇਸੇ ਕਰਕੇ ਉੱਥੇ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ, ਕਿਉਂਕਿ ਪਰਚੀ ਕਟਵਾਉਣ ਤੇ ਫਿਰ ਜਦੋਂ ਮੈਡੀਸਨ ਲੈਣੀ ਹੈ ਫਿਰ ਲਾਈਨ ਵਿੱਚ ਲੱਗਣਾ ਹੁੰਦਾ, ਉਦੋਂ ਵੀ ਕਿੰਨਾ ਟਾਈਮ ਲੱਗ ਜਾਂਦਾ, ਯਾਨੀ ਕਿ ਕਾਫੀ ਟਾਈਮ, ਕਿਉਂਕਿ ਸਰਕਾਰੀ ਹਸਪੀਟਲ 'ਚੋਂ ਮੈਡੀਸਨ ਚੱਲਦੀ ਨਾ, ਕਾਫੀ ਟਾਈਮ ਲੱਗ ਜਾਂਦਾ। ਗਿਆਰਾਂ ਵਜੇ ਦੇ ਤੇ ਗਏ ਸੀ ਤੇ ਹੁਣ ਟਾਈਮ ਦੇਖ ਲਓ ਤੁਸੀਂ ਕਿੰਨਾ ਟਾਈਮ ਹੋ ਗਿਆ, ਪੂਰੇ ਦੋ ਵੱਜ ਗਏ ਆ। ਤੇ ਆਪਾਂ ਨੂੰ ਤਾਂ ਬਈ ਇੰਨੀ ਭੁੱਖ ਲੱਗੀ ਪਈ ਆ। ਮੈਂ ਹੁਣ ਜਦੋਂ ਆਉਣਗੇ ਉਸ ਟਾਈਮ ਫਿਰ ਮੈਂ ਚਾਹ ਕਰੂੰਗੀ, ਤੇ ਮੈਂ ਮੰਗਾਈ ਸੀ ਰਸ, ਪਤਾ ਨਹੀਂ ਲੈ ਕੇ ਆਉਣਗੇ ਕਿ ਨਹੀਂ ਲੈ ਕੇ ਆਉਣਗੇ। ਮੈਨੂੰ ਰਸ ਬਹੁਤ ਜ਼ਿਆਦਾ ਵਧੀਆ ਲੱਗਦੇ ਚਾਹ ਦੇ ਨਾਲ ਖਾਣੇ, ਕਿਉਂਕਿ ਮੇਰਾ ਹੁਣ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ। ਮੈਂ ਮਾਰਨਿੰਗ ਵੀ ਬਹੁਤ ਥੋੜ੍ਹੀ ਖਾਧੀ ਸੀ ਰੋਟੀ, ਪਰ ਹੁਣ ਮੇਰਾ ਐਂ ਜੀ ਕਰੀ ਜਾਂਦਾ ਵੀ ਮੈਂ ਚਾਹ ਬਣਾਵਾਂ ਤੇ ਚਾਹ ਦੇ ਨਾਲ ਖਾਵਾਂ ਰਸ। ਉਦੋਂ ਤੱਕ ਅਰਮਾਨ ਵੀ ਆ ਜਾਊਗਾ ਸ਼ਾਇਦ, ਕਿਉਂਕਿ ਤਿੰਨ ਵਜੇ ਨੂੰ ਅਰਮਾਨ ਆ ਜਾਂਦਾ, ਤੇ ਉਦੋਂ ਨੂੰ ਮੈਨੂੰ ਲੱਗਦਾ ਇਹ ਵੀ ਆ ਜਾਣਗੇ, ਤੇ ਫਿਰ ਆਪਾਂ ਬਣਾਵਾਂਗੇ ਚਾਹ ਤੇ ਫਿਰ ਖਾਵਾਂਗੇ ਰਸ। ਆ ਗਏ ਸ਼ਹਿਰੋਂ, ਬੜਾ ਟਾਈਮ ਲਾਤਾ ਤੁਸੀਂ।
ਲੈ ਵੀ ਟਾਈਮ ਤੈਨੂੰ ਪਤਾ ਹੀ ਹੈ, ਸਿਵਲ ਹਸਪਤਾਲ ਦੇ ਵਿੱਚ ਤਾਂ ਟਾਈਮ ਆ ਹੀ ਲੱਗਦਾ, ਰਸ਼ ਬਹੁਤ ਹੁੰਦਾ ਉੱਥੇ। ਮੈਨੂੰ ਐਂ ਲੱਗਦਾ ਵੀ ਸਾਰੇ ਲੋਕ ਬਿਮਾਰ ਹੀ ਹੋ ਗਏ, ਇੰਨਾ ਰਸ਼ ਹੀ ਯਾਰ, ਕਮਾਲ ਹੋ ਗਿਆ।
ਹਮ ਢਾਈ ਵੱਜ ਗਏ। ਮੈਨੂੰ ਨਾ ਬਹੁਤ ਟਾਈਮ ਦੀ ਭੁੱਖ ਲੱਗੀ ਪਈ, ਰਸ ਰੁਸ ਲੈ ਕੇ ਆਏ ਆ?
ਆਹ ਲੈ ਵੀ ਇੱਕ ਤਾਂ ਤੇਰੇ ਵਾਸਤੇ ਲਿਆਂਦੇ ਆ ਬਹੁਤ ਹੀ ਵਧੀਆ ਕੰਪਨੀ ਦੇ ਰਸ ਆਵੇ।
ਕਿਹੜੇ ਆ?
ਆਹ ਲਿਆਂਦੀ ਤੇਰੇ ਵਾਸਤੇ ਆ ਕੈਂਡੀ, ਜਿਹੜੀ ਤੂੰ ਕਹਿੰਦੀ ਸੀ ਕੈਂਡੀ ਔਲੇ ਵਾਲੀ, ਆ ਵੀ ਲਿਆਂਦੀ ਹੈ, ਠੀਕ ਹੈ।
ਸੂਜੀ ਰਸ।
ਇਹ ਮੈਂ ਰੱਖ ਦਿੰਦਾ ਹੁਣ ਫਰਿੱਜ ਤੇ, ਠੀਕ ਹੈ, ਬਾਅਦ ਦੇ ਵਿੱਚ ਖਾ ਲਈ ਤੂੰ।
ਅੱਛਾ,
ਤੇ ਹੁਣ ਵੀ ਮੈਨੂੰ ਵੀ ਭੁੱਖ ਬਹੁਤ ਲੱਗੀ ਹੈ, ਤੇ ਚਾਹ ਬਣਾਈਏ, ਅਰਮਾਨ ਵੀ ਆਉਣ ਵਾਲਾ, ਠੀਕ ਹੈ।
ਮੈਂ ਬਸ ਚਾਹ ਚੂ ਬਣਾਉਣੀ ਆ।
ਤੇ ਸ਼ਾਮ ਨੂੰ ਫਿਰ ਸਪਰੇਅ ਕਰਨ ਜਾਣਾ ਅੱਜ।
ਓਕੇ। ਤੁਹਾਡੀ ਨਹੀਂ ਸਪਰੇਅ ਲੋਟ ਆਉਂਦੀ
ਸਪਰੇਅ ਦੋ ਦਿਨ ਚੱਲਣਾ ਕੰਮ ਸਪਰੇਅ ਦਾ, ਕਿਉਂਕਿ ਮਸਾਂ ਤਾਂ ਮੌਸਮ ਸਾਫ਼ ਹੋਇਆ ਹਨਾ।
ਬਈ, ਸਪਰੇਅ ਦਾ ਕੰਮ ਤਾਂ ਨਿੱਤ ਹੀ ਚੱਲੀ ਜਾਂਦਾ। ਚਲੋ ਹੁਣ ਰੱਖੋ ਸਮਾਨ ਨੂੰ ਤੇ ਫਿਰ ਮੈਂ ਬਣਾਵਾਂ ਚਾਹ।
ਪਤਾ ਕੀ ਹੈ, ਮੌਸਮ ਮਸਾਂ ਸਾਫ਼ ਹੋਇਆ, ਜਾਂ ਮੌਸਮ ਮਿਲਦਾ ਨਹੀਂ ਨਾ।
ਹੂੰ
ਮੀਂਹ ਤੋਂ ਮਸਾਂ ਖਹਿੜਾ ਛੁੱਟਿਆ, ਪਹਿਲਾਂ ਮੀਂਹ ਨੂੰ ਤਰਸਦੇ ਸੀ, ਹੁਣ ਮਸਾਂ ਖਹਿੜਾ ਛਡਾਇਆ ਮੀਂਹ ਤੋਂ।
ਹੂੰ ਚਲੋ।
ਬਣਾ ਲਿਆ ਹੀ ਵਿੱਚ ਚਾਹ ਰਸਾਂ ਰਸਾਂ ਦੇ ਨਾਲ। ਆਪਣੀ ਵੀ ਪਈ ਬਾਟੀਆਂ ਦੇ ਵਿੱਚ, ਪਈ ਬਾਟੀਆਂ ਦੇ ਵਿੱਚ। ਇਹ ਨਾ ਪਿਛੇ ਪਿਛਲੇ ਜਨਮ 'ਚ ਕੋਈ ਪੁਰਾਣੀ ਬੁੜੀ ਸੀ ਇਹ, ਜਿਵੇਂ ਪੁਰਾਣੀਆਂ ਬੁੜੀਆਂ ਨਹੀਂ ਹੁੰਦੀਆਂ, ਮਰ ਮੁਰ ਕੇ ਜ਼ਿਆਦਾ ਦੁਬਾਰੇ ਜਿੰਦਾ ਹੋ ਕੇ ਹੁਣ ਜਨਮ ਲਿਆ ਨੇ, ਇਹਨੂੰ ਉਹੀ ਆਦਤਾਂ ਪਈਆਂ ਨੇ ਬਾਟੀਆਂ ਵਾਲੀਆਂ। ਜਦੋਂ ਦੀ ਇਹ ਸਾਡੇ ਘਰ ਦੇ ਵਿੱਚ ਆ ਗਈ ਨਾ, ਸਾਨੂੰ ਬਾਟੀਆਂ 'ਚ ਚਾਹ ਪੀਣ ਲਾਤਾ।
ਬਈ ਬਾਟੀਆਂ 'ਚ ਚਾਹ ਠੰਡੀ ਹੋ ਜਾਂਦੀ, ਮੈਂ ਤਾਂ ਪਾਉਣੀ ਆ।
ਅਸੀਂ ਅਸੀਂ ਤਾਂ ਘੱਟੋ ਘੱਟ ਚਾਂਦੀ ਦੇ ਕੱਪਾਂ 'ਚ ਚਾਹ ਪੀਂਦੇ ਸੀ, ਸਿਉਣੇ ਦੇ ਤਾਂ ਨਹੀਂ ਮੈਂ ਕਹਿ ਸਕਦਾ, ਚਾਂਦੀ ਦੇ ਤਾਂ ਇੰਨੇ ਬਾਹਲੇ
ਗਾਇਜ਼ ਬਿਲਕੁਲ ਝੂਠ, ਬਿਲਕੁਲ ਝੂਠ।
ਬਾਹਲੇ ਅਮੀਰ ਨਹੀਂ ਸੀ, ਚਾਂਦੀ ਦੇ ਕੱਪ ਤਾਂ ਲੈ ਹੀ ਸਕਦਾ ਬੰਦਾ। ਤੇ ਹੁਣ ਇਹਨੇ ਸਟੀਲ ਦੀਆਂ ਬਾਟੀਆਂ 'ਚ ਚਾਹ ਪੀਣ ਲੱਗ।
ਬਈ ਮਸਾਂ ਰਸ ਮਿਲਿਆ, ਇੰਨੀ ਜ਼ਿਆਦਾ ਭੁੱਖ ਲੱਗੀ ਪਈ ਸੀ ਨਾ ਮੈਨੂੰ, ਬਹੁਤ ਜ਼ਿਆਦਾ ਭੁੱਖ ਲੱਗੀ ਪਈ ਸੀ।
ਇਹ ਜਿਹੜੇ ਆਹ ਜਿਹੜੇ ਰਸ ਹੈ, ਰਸ ਹੈ ਇਹਨਾਂ ਦਾ ਕੀ ਮਤਲਬ? ਰਸ ਇਹਦੇ ਚ ਕੀ ਹੈ? ਰ- ਇਹ ਸੁੱਕੇ ਹੁੰਦੇ ਜਮਾਂ, ਰਸ ਤਾਂ ਇਹਦੇ ਚ ਕੋਈ ਹੁੰਦਾ ਨਹੀਂ।
ਜਦੋਂ ਆਪਾਂ ਚਾਹ ਦੇ ਵਿੱਚ ਡੁਬੋਣੇ ਆ ਤੇ ਫਿਰ ਇਹਦੇ ਵਿੱਚ ਰਸ ਹੀ ਹੋ ਜਾਂਦਾ ਰਸ।
ਅੱਛਾ,
ਇਹ ਚਾਹ ਨੂੰ ਆਪਦੇ ਵੱਲ ਖਿੱਚਦੇ ਆ।
ਹਾਂ, ਉਹ ਪਤਾ ਕੀ ਲੱਗਦਾ ਮੈਨੂੰ ਵੀ, ਇਹ ਤਿੰਨ ਚਾਰ ਫੜਾ ਦਿੰਦੇ ਵੀ ਲੈ ਖਾ ਲਾ ਨਾਲ ਹੈ। ਉਹ ਜਿਹੜੀ ਬਾਟੀ 'ਚ ਭੁਰਾ ਚਾਹ ਹੁੰਦੀ ਹੈ, ਉਹ ਸਾਰੇ ਰਸਾਂ 'ਚ ਵੜ ਜਾਂਦੀ ਹੈ ਤੇ ਪੀਣ ਨੂੰ ਕੋਲੇ ਕੋਈ ਰਹਿੰਦੀ ਨਹੀਂ, ਤੇ ਪੀਣ ਨੂੰ ਫਿਰ ਕਹੀਦਾ ਲਿਆਓ ਵੀ ਹੋਰ ਚਾਹ ਲੈ ਕੇ ਆਓ।
ਪਈ ਆ ਚਾਹ ਹੋਰ ਪਈ ਆ,
ਹਾਂ, ਇਹ ਤਾਂ ਰਸਾਂ ਦੇ ਵਿੱਚ ਹੀ ਵੜ ਜਾਣੀ ਆ, ਠੀਕ ਹੈ ਨਾ? ਇਹ ਇਸ ਲਈ ਇਸ ਲਈ ਇਹਨਾਂ ਨੂੰ ਰਸ ਕਹਿੰਦੇ ਆ।
ਵੀ ਸਵਾਦ ਬਹੁਤ ਆ।
ਇਹ ਸਾਰੀ ਚਾਹ ਜਿਹੜਾ ਖਾ ਜਾਂਦੇ ਰਸ, ਤੇ ਰਸ ਹੀ ਬਣ ਜਾਂਦੇ ਫਿਰ।
ਅਰਮਾਨ ਆ ਗਿਆ ਬਈ ਸਕੂਲੋਂ,
ਅੱਛਾ, ਤੇ ਬੈੱਡ ਬੁੱਡ ਵੀ ਹੈਗੇ ਨਾਲ?
ਥੱਕ ਗਿਆ ਹੈਂ?
ਅੱਛਾ, ਬੈੱਡ ਹੈਗੇ ਹੈ। ਤੇ
ਗਾਇਸ, ਰਸਾਂ ਨੂੰ ਦੇਖ ਕੇ ਖੁਸ਼ ਹੋ ਗਿਆ।
ਸਿੱਧਾ ਜਿਹਾ ਹੁੰਦਾ ਜਿਹੜਾ ਤਾਂ
ਕਿਉਂ ਇੱਕ ਮਿੰਟ 'ਚ ਹੋਰ ਹੀ ਮੂੰਹ ਕਰ ਲੈਂਦਾ, ਇੱਕ ਮਿੰਟ 'ਚ ਹੀ ਖੁਸ਼ ਹੋ ਜਾਂਦਾ। ਨਾ ਨਾ ਨਾ,
ਜਾਣੀ ਆਪਾਂ ਜਿਵੇਂ ਝੋਨੇ ਝਾਨੇ ਦੀ ਟਰਾਲੀ ਤੇ ਜਾਂਦੇ ਆ।
ਸਿੱਲੇ ਹੋਏ ਪਏ ਹੁਣੇ ਮੈਂ ਖਾ ਕੇ ਹਟੀ ਆ। ਚਾਹ ਚੂ ਲੱਗ ਗਈ ਹੋਣੀ ਨਾਲ।
ਤੇ ਟੈਟੂ ਕਿਵੇਂ ਆ?
ਚਾਹ ਨਾ ਖਾਈ, ਚੱਲ ਨਾ ਖਾਈ ਫਿਰ, ਵਰਦੀ ਲਾ ਦੇ। ਸਾਡਾ ਮੁੰਡਾ ਆ ਗਿਆ ਬਈ ਸਕੂਲੋਂ,
ਦੇਣ ਕਿਹਨਾਂ ਦੇਣਗੇ ਕੰਮ?
ਵਿਚਾਰਾ ਸਾਢੇ ਛੇ ਵਜੇ ਤੋਂ ਜਾਂਦਾ ਤੇ ਤਿੰਨ ਵਜਾ ਦਿੰਦਾ। ਕੱਢਦੇ ਤਾਂ ਹੈ ਨਹੀਂ ਨਾ ਮੈਨੂੰ ਕੱਢਣ ਦਿੰਦੇ ਆ।
ਨਹੀਂ, ਬਹੁਤ ਭੀੜ ਲੱਗਦੀ, ਛੱਡ ਖੜਾ, ਆਪੇ ਪੋਲਾ ਪੋਲਾ ਹੋ ਕੇ ਨਿਕਲੂਗਾ।
ਕੰਡਾ ਵੱਜ ਗਿਆ ਗਾਇਸ, ਦੇਖੋ। ਹੁਣ ਨਾ ਤਾਂ ਆਪ ਕੱਢਦੇ ਤੇ ਨਾ ਮੈਨੂੰ ਕੱਢਣ ਦਿੰਦੇ, ਕਹਿੰਦੇ ਪੀੜ ਲੱਗਦੀ ਆ। ਤੇ ਵਿੱਚ ਪਤਾ ਕੀ ਪੱਸ ਬਣੀ ਪਈ ਐ, ਇਸ ਜਗ੍ਹਾ ਤੇ ਪੱਸ ਬਣੀ ਪਈ ਐ।
ਹੂੰ ਆ ਇੱਥੇ ਕੀ ਹੋਇਆ ਸੀ ਪਤਾ? ਦੱਸਦਾ ਦਾਗ ਜਿਹਾ।
ਇੱਥੇ ਹਲ ਵੱਜਿਆ ਸੀ।
ਕੇਰਾਂ ਟਰੈਕਟਰ ਤੇ ਮੈਂ ਹਲ ਕੱਢਣ ਲੱਗਾ ਤੇ ਹਲ ਕ- ਪਾਪਾ ਮੈਨੂੰ ਕਹਿੰਦਾ ਵੀ ਹਲ ਕੱਢ ਦੇ ਪਿੱਛੇ ਟਰੈਕਟਰ ਤੇ।
ਹੂੰ
ਉਹ ਟਰੈਕਟਰ ਹੁੰਦਾ ਸੀ ਆਪਣੇ ਕੋਲੇ ਪੁਰਾਣਾ ਤਿੰਨ ਹਜ਼ਾਰ ਟਰੈਕਟਰ, ਤਿੰਨ ਹਜ਼ਾਰ ਫੋਰਡ ਹੁੰਦਾ ਨਾ, ਉਹ ਹੁੰਦਾ ਸੀ ਟਰੈਕਟਰ।
ਹੂੰ ਹਾਂ
ਉਧਰੋਂ ਆ ਗਈ ਹਨੇਰੀ, ਬਹੁਤ ਭਾਰੀ ਹਨੇਰੀ ਚੜ੍ਹ ਕੇ ਆ ਗਈ, ਤੇ ਜਦੋਂ ਟਰੈਕਟਰ ਬੈਕ ਕਰਕੇ ਮੈਂ ਹਲ ਕੱਢਣ ਲੱਗਾ, ਉਹ ਨਾ ਆਪਦੇ ਵੱਲ ਨੂੰ ਹਲ ਇੱਕ ਪਾਸੇ ਟੇਢੇ ਹੋ ਜਾਂਦੇ ਸੀ, ਫਿਰ ਲੈਂਕਾਂ ਨਹੀਂ ਨਿਕਲਦੀਆਂ ਸੀਗੀਆਂ।
ਹੂੰ ਹੂੰ
ਤੇ ਮੈਨੂੰ ਕਹਿੰਦਾ ਵੀ ਆਪਦੇ ਵੱਲ ਨੂੰ ਖਿੱਚ ਕੇ ਹਲ ਤੇ ਫੇਰ ਨਿਕਲਣਗੇ ਇਹ, ਤੇ ਮੈਂ ਲੈਫਟ ਸਾਈਡ ਦੂੰਗਾ।
ਹੂੰ
ਪੈਰ ਮੇਰਾ ਕੁਦਰਤੀ ਥੱਲੇ ਸੀਗਾ ਤੇ ਮੈਂ ਆਪਦੇ ਵੱਲ ਨੂੰ ਹਲ ਖਿੱਚ ਲਏ ਤੇ ਪਾਪੇ ਨੇ ਸੱਟਤੀ ਲੈਫਟ।
ਤੇ ਫਿਰ ਜਿਹੜੇ ਹਲ ਸੀ ਬਈ ਉਹ ਗਏ ਇੱਥੇ ਖੁੱਬ,
ਫਿਰ ਫਾਲਾ ਇੱਥੇ ਫਾਲਾ ਇੱਥੇ ਐਂ ਬਹਿ ਗਿਆ, ਐਂ ਬਹਿ ਗਿਆ ਸਿੱਧਾ ਹੀ।
ਫਿਰ ਖੂਨ ਕਿੰਨਾ ਕੁ ਨਿਕਲਿਆ ਸੀ?
ਮੈਨੂੰ ਤਾਂ ਪਤਾ ਨਹੀਂ ਲੱਗਾ, ਮੈਂ ਤਾਂ ਡਿੱਗ ਪਿਆ ਉੱਥੇ ਹੀ।
ਤੇ ਹੁਣ ਕੰਡਾ ਕੱਢਣਾ ਨਹੀਂ ਬਸ।
ਇਹ ਕੰਡਾ ਦਾ ਭੀੜ ਬਾਹਲੀ ਲਾਉਂਦਾ ਤੇ ਉਹਨਾਂ ਹਲ ਲੱਗੇ ਦੀ ਭੀੜ ਨਹੀਂ ਲੱਗੀ ਸੀ ਮੇਰੇ, ਜਿੰਨਾ ਕੰਡੇ ਦੀ ਵੱਜੀ ਜਾਂਦੀ ਹੈ। ਹਾਏ ਓਏ, ਭੀੜ ਲੱਗਦੀ ਗੋਗੂ, ਮੈਨੂੰ ਵਿਖਾ ਕੇ ਕਹਿ ਆਏ ਨਹੀਂ ਆਏ।
ਗਾਈਜ਼, ਅੱਜ ਆਪਾਂ ਬਣਾਉਣੀ ਕੜੀ, ਕਿਉਂਕਿ ਅਰਮਾਨ ਕਹਿੰਦਾ ਕਿ ਮੰਮਾ ਅੱਜ ਕੜੀ ਬਣਾ, ਉਹਨੂੰ ਕੜੀ ਬਹੁਤ ਪਸੰਦ ਆ। ਤੇ ਅੱਜ ਆਪਾਂ ਬਣਾਵਾਂਗੇ ਕੜੀ ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ ਕੜੀ ਦੀ ਰੈਸਿਪੀ। ਆਪਣੇ ਗਾਰਡਨ ਦੇ ਵਿੱਚ ਹਰੀ ਮਿਰਚ ਲੱਗੀ ਹੈ। ਫਿਰ ਕੜੀ ਦੇ ਵਿੱਚ ਸਭ ਤੋਂ ਜਿਹੜੀ ਮੇਨ ਚੀਜ਼ ਆ ਉਹ ਹੈਗੀ ਹਰੀ ਮਿਰਚ। ਹਰੀ ਮਿਰਚ ਤੋੜਦੇ ਆ।
ਹਰੀ ਮਿਰਚ, ਟਮਾਟਰ, ਅਦਰਕ, ਲਸਣ ਸਾਰਾ ਕੁਝ ਪਾ ਕੇ ਆਪਾਂ ਕੜੀ ਤਿਆਰ ਕਰਾਂਗੇ। ਮੇਰੇ ਹਿਸਾਬ ਨਾਲ ਤਾਂ ਬਹੁਤ ਹੋਣਗੀਆਂ, ਬਾਕੀ ਲੱਗੀਆਂ ਤਾਂ ਬਹੁਤ ਆ, ਪਰ ਆਪਾਂ ਉਨੀਆਂ ਕੀ ਤੋੜੀਆਂ ਜਿੰਨੀਆਂ ਕੁ ਆਪਾਂ ਨੂੰ ਜ਼ਰੂਰਤ ਹੈਗੀ ਆ। ਹਰੀ ਮਿਰਚਾਂ ਤਾਂ ਬਹੁਤ ਲੱਗੀਆਂ। ਗਾਇਜ਼, ਆਪਾਂ ਲੱਗੇ ਆ ਪਿਆਜ਼, ਟਮਾਟਰ, ਲਸਣ ਤੇ ਹਰੀ ਮਿਰਚ ਚੀਰਨ। ਹਾਂਜੀ ਗਾਇਜ਼, ਆਪਾਂ ਜਿਹੜਾ ਹੈਗਾ ਕੜੀ ਦਾ ਸਮਾਨ ਜਿਹੜਾ ਸਾਰਾ ਆਪਾਂ ਚੀਰ ਲਿਆ, ਟਮਾਟਰ, ਪਿਆਜ਼, ਲਸਣ, ਅਦਰਕ ਤੇ ਹਰੀ ਮਿਰਚ ਜਿਹੜੀਆਂ ਮੇਨ ਚੀਜ਼ਾਂ। ਤੇ ਇਸ ਤੋਂ ਬਾਅਦ ਵੀ ਤੁਹਾਨੂੰ ਦਿਖਾਉਣੀ ਆ ਕਿ ਆਪਾਂ ਵਿੱਚ ਹੋਰ ਕੀ ਕੀ ਐਡ ਕਰਾਂਗੇ ਕੜੀ ਦੇ। ਗਾਇਸ, ਉਸ ਤੋਂ ਬਾਅਦ ਆਪਾਂ ਵੇਸਣ ਓਨਾ ਲੈਣਾ ਜਿੰਨਾ ਕਿ ਆਪਾਂ ਨੂੰ ਕੜੀ ਬਣਾਉਣ ਲਈ ਚਾਹੀਦਾ, ਤੇ ਆਪਾਂ ਓਨਾ ਹੀ ਓਨੀ ਕੀ ਕੁਆਂਟੀਟੀ ਚਾਹੀਦੀ ਹੈ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈਗੀ ਓਨਾ ਕੁ ਆਪਾਂ ਵੇਸਣ ਲੈ ਲੈਣਾ। ਉਸ ਤੋਂ ਬਾਅਦ ਜਿਹੜੀ ਆਪਾਂ ਦਹੀਂ ਬਣਾਈ ਸੀ, ਸੁਬਾਹ ਜਮਾਈ ਸੀ ਦਹੀਂ, ਤੇ ਦਹੀਂ ਬਹੁਤ ਸੋਹਣੀ ਜੰਮ ਗਈ ਹੈ। ਤੇ ਆਪਾਂ ਹੁਣ ਇਹਦੇ ਤੋਂ ਤਿਆਰ ਕਰਾਂਗੇ ਲੱਸੀ, ਜਿੰਨੀ ਕੁ ਜ਼ਰੂਰਤ ਹੈਗੀ ਆ। ਇਹਦੇ ਵਿੱਚ ਆਪਾਂ ਕੱਢ ਲਾਂਗੇ। ਕੁਛ ਮੈਂ ਦਹੀਂ ਵਿੱਚ ਸੀਗੀ ਪਈ, ਉਹ ਵੀ ਪਾਤੀ ਹੈ, ਥੋੜ੍ਹੀ ਜਿਹੀ ਹੋਰ ਲੈ ਲਾਂਗੇ। ਚੱਕੋ ਜੀ, ਇਹਦੇ ਨਾਲ ਆਪਾਂ ਸਵਾਰ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੀ ਆਪਾਂ ਕਰਦੇ ਹਾਂ ਲੱਸੀ ਤਿਆਰ। ਤੁਸੀਂ ਦੇਖ ਸਕਦੇ ਆ ਵੀ ਆਪਣੀ ਜਿਹੜੀ ਲੱਸੀ ਆ ਉਹ ਰੈਡੀ ਹੋ ਗਈ ਆ ਤੇ ਹੁਣ ਆਪਾਂ ਇਹਨੂੰ ਬੇਸਨ ਦੇ ਵਿੱਚ ਥੋੜਾ ਜਿਹਾ ਪਾਵਾਂਗੇ ਮਿਕਸ ਕਰਨ ਵਾਸਤੇ ਤੇ ਆਪਾਂ ਇਹਨੂੰ ਕਰਾਂਗੇ ਮਿਕਸ ਚੰਗੀ ਤਰ੍ਹਾਂ। ਇਹਦੇ ਵਿੱਚ ਗੰਢਾਂ ਗੁੰਢਾਂ ਨਹੀਂ ਰਹਿਣੀਆਂ ਚਾਹੀਦੀਆਂ, ਕਈ ਵਾਰੀ ਨਾ ਵਿੱਚ ਗੰਢਾਂ ਬਣ ਜਾਂਦੀਆਂ। ਇਹਨੂੰ ਚੰਗੀ ਤਰ੍ਹਾਂ ਫੇਂਟ ਲੈਣਾ ਪੂਰਾ ਵਧੀਆ। ਹਾਂਜੀ, ਆਪਾਂ ਵੇਸਣ ਜਿਹੜਾ ਸੀ ਉਹਨੂੰ ਚੰਗੀ ਤਰ੍ਹਾਂ ਆਪਾਂ ਲਿਆ ਫੇਂਟ, ਬਿਲਕੁਲ ਮਿਕਸ ਕਰ ਲਿਆ ਆਪਾਂ ਵੇਸਣ।
ਅੱਜ ਕੀ ਬਣ ਰਿਹਾ ਖਾਣੇ ਦੇ ਵਿੱਚ?
ਲੈ ਉਧਰੋਂ ਸੰਧੂ ਸਾਹਿਬ ਵੀ ਆ ਗਏ ਆ। ਹਾਂਜੀ,
ਮੈਨੂੰ ਤਾਂ ਹੁਣੇ ਹੀ ਭੁੱਖ ਬਹੁਤ ਲੱਗੀ ਆ ਬਈ ਅੱਜ।
ਆ ਗਏ ਖੇਤੋਂ?
ਇਹ ਹਾਂ, ਕੀ ਬਣਾ ਰਹੀ ਹੈ ਅੱਜ?
ਅੱਜ ਮੇਰਾ ਮੂਡ ਬਣ ਗਿਆ।
ਅੱਜ ਤਾਂ ਬੜਾ ਸੋਹਣਾ ਮ, ਟਮਾਟਰ ਟਮੂਟਰ ਬੜੇ ਪਲੇਟ ਦੇ ਵਿੱਚ ਸਜਾਏ ਪਏ ਆ। ਕੀ ਬਣਾ?
ਉਹ ਪਤਾ ਕੀ ਸੀ, ਅੱਜ ਅਰਮਾਨ ਕਹਿੰਦਾ ਮੈਂ ਨਾ ਖਾਣੀ ਕੜੀ, ਤੇ ਫਿਰ ਮੇਰਾ ਵੀ ਦਿਲ ਜਾ ਕਰਿਆ, ਮੈਂ ਕਿਹਾ ਚਲੋ ਅੱਜ ਕੜੀ ਬਣਾਉਣੇ ਆ।
ਹਾਂ, ਅੱਛਾ।
ਤੇ ਫਿਰ ਅੱਜ ਆਪਾਂ ਕੜੀ ਬਣਾਉਣੇ, ਤੇ ਨਾਲੇ ਆਪਣੇ ਜਿਹੜੇ ਹੈਗੇ ਆ ਆਪਣੇ ਨਾਲ ਜੁੜੇ ਆਪਣੇ ਦੋਸਤ, ਉਹਨਾਂ ਨੂੰ ਫਿਰ ਆਪਾਂ ਰੈਸਿਪੀ ਵੀ ਦਿਖਾਉਣੀ ਹੈ ਨਾ ਕੜੀ ਦੀ ਬਣਾ ਕੇ।
ਹੂੰ, ਸਮਾਨ ਹੀ ਸਾਰਾ। ਅੱਛਾ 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 ਅੱਛਾ।
ਇਹ ਕੜੀ ਦਾ ਸਮਾਨ ਆਪਾਂ ਸਾਰਾ ਚੀਰ ਲਿਆ, ਇੱਧਰ ਆਪਾਂ ਜਿਹੜਾ ਵੇਸਣ ਆ ਉਹ ਵੀ ਮਿਕਸ ਕਰ ਲਿਆ, ਇੱਧਰ ਲੱਸੀ ਵੀ ਬਣਾ ਲਈ। ਤੇ ਹੁਣ ਆਪਾਂ ਸ਼ੁਰੂਆਤ ਕਰਦੇ ਆਂ ਬਸ ਗੈਸ ਚੁੱਲ੍ਹਾ ਚਲਾ ਕੇ ਤੇ ਉੱਤੇ ਰੱਖਦੇ ਕੜਾਈ, ਤੇ ਫਿਰ ਰਾਤ ਨੂੰ ਅੱਜ ਤੁਹਾਨੂੰ ਕੜੀ ਨਾਲ ਰੋਟੀ ਖਵਾਉਣੀ ਹੈ।
ਚਲੋ ਬਣਾਓ ਜੀ। ਸਹੀ ਗੱਲ ਹੈ ਵੀ ਕੜੀ ਤਾਂ ਨਜ਼ਾਰਾ ਨਾ ਉਂਗਲਾਂ ਚੱਟਦਾ ਰਹਿ ਜਾਂਦਾ ਬੰਦਾ। ਬਹੁਤ ਵਧੀਆ
ਗਾਈਜ਼, ਇਹਨਾਂ ਨੂੰ ਨਾ ਕੜੀ ਜਮਾਂ ਪਸੰਦ ਨਹੀਂ ਸੀ, ਖਾਂਦੇ ਨਹੀਂ ਸੀ ਪਹਿਲਾਂ, ਤੇ ਜਦੋਂ ਦਾ ਮੈਂ ਬਣਾਉਣ ਲੱਗੀ ਹਾਂ ਨਾ ਕੜੀ, ਉਦੋਂ ਦੀ ਇਹਨੂੰ ਇਹਨਾਂ ਦੀ ਫੇਵਰੇਟ ਬਣ ਗਈ ਹੈ।
ਬਈ ਤੂੰ
ਤੁਸੀਂ ਆਪ ਹੀ ਦੱਸੋ।
ਬਾਹਲੀ ਟੇਸਟੀ ਬਣਾਉਂਦੀ, ਉਂਗਲਾਂ ਚੱਟਦਾ ਰਹਿ ਜਾਂਦਾ ਮੈਂ। ਮੈਂ ਤਾਂ ਬਸ ਕੜੀ ਮੈਨੂੰ ਦੱਸਿਆ ਹੀ ਇਹਨੇ ਵੀ ਕੜੀ ਐਂ ਬਣਦੀ ਹੈ, ਤੇ ਪਹਿਲਾਂ ਮੈਂ ਤਾਂ ਕੜੀ ਵੇਖ ਕੇ ਤੇ ਦਿਲ ਹੀ ਹੋਰ ਹੋ ਜਾਂਦਾ ਸੀ।
ਹਾਂ, ਤੇ ਚਲੋ ਤੁਹਾਨੂੰ ਵੀ ਦਿਖਾਉਣੀ ਹੈ ਫਿਰ ਮੈਂ ਅੱਜ ਦੀ ਰੈਸਿਪੀ ਜਿਹੜੀ ਕੜੀ ਦੀ ਹੈ। ਤੇ ਚਲੋ ਤੁਸੀਂ ਨਹਾ ਨੂੰ ਲਓ।
ਬਣਾ ਦੇ ਨਾ, ਵਧੀਆ ਵਧੀਆ ਬਣਾ ਦੇ।
ਓਕੇ। ਲਓ ਜੀ, ਕੜਾਈ ਆਪਾਂ ਰੱਖਤੀ ਆ ਤੇ ਗੈਸ ਆਪਾਂ ਦਿੱਤਾ ਚਲਾ, ਤੇ ਹੁਣ ਥੋੜੀ ਜਿਹੀ ਗਰਮ ਹੋਊਗੀ, ਫਿਰ ਆਪਾਂ ਇਹਦੇ ਵਿੱਚ ਪਾਉਣੇ ਆ ਤੇਲ, ਉਹ ਵੀ ਸਰੋਂ ਦਾ ਘਰ ਦਾ ਬਣਾਇਆ ਹੋਇਆ। ਆਪਾਂ ਸਰੋਂ ਦੇ ਤੇਲ 'ਚ ਜਿਹੜੀ ਹੈਗੀ ਕੜੀ ਤਿਆਰ ਕਰਾਂਗੇ। ਕੜਾਈ ਆਪਣੀ ਹੋ ਗਈ ਬਿਲਕੁਲ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸਰੋਂ ਦਾ ਤੇਲ, ਜਿੰਨਾ ਕੁ ਤੁਸੀਂ ਪਾਉਣਾ ਚਾਹੁੰਦੇ ਆ। ਮੈਂ ਥੋੜਾ ਜਿਹਾ ਘੱਟ ਹੀ ਪਾਉਣੀ ਆ ਕਿਉਂਕਿ ਜ਼ਿਆਦਾ ਤੇਲ ਮੈਨੂੰ ਪਸੰਦ ਨਹੀਂ। ਥੋੜਾ ਜਿਹਾ ਹੋਰ ਪਾ ਲੈਂਦੇ ਆ, ਬਸ।
ਤੇ ਹੁਣ ਆਪਾਂ ਹੋਣ ਦੇਵਾਂਗੇ ਉਹਨੂੰ ਗਰਮ। ਗਾਇਸ, ਕਈ ਜਾਣੇ ਨਾ ਇਹਦੇ ਵਿੱਚ ਪਾ ਲੈਂਦੇ ਆ ਆਲੂ ਕੱਟ ਕੇ, ਪਰ ਸਾਨੂੰ ਆਲੂ ਜਿਹੜੇ ਉਹ ਪਸੰਦ ਨਹੀਂ ਕੜੀ ਦੇ ਵਿੱਚ। ਕਈ ਪਕੌੜੇ ਵੀ ਪਾ ਲੈਂਦੇ ਆ। ਤੇ ਅਰਮਾਨ ਨੂੰ ਥੋੜੀਆਂ ਤਲੀਆਂ ਚੀਜ਼ਾਂ ਬੰਦ ਕੀਤੀਆਂ, ਤਾਂ ਕਰਕੇ ਮੈਂ ਕੜੀ ਦੇ ਵਿੱਚ ਅੱਜ ਪਕੌੜੇ ਨਹੀਂ ਪਾਉਂਗੀ ਤੇ ਨਾ ਹੀ ਮੈਂ ਉਹਦੇ ਵਿੱਚ ਆਲੂ ਪਾਉਂਗੀ। ਬਸ ਪਿਆਜ਼, ਟਮਾਟਰ, ਹਰੀ ਮਿਰਚ, ਲਸਣ ਤੇ ਅਦਰਕ, ਇਹ ਚਾਰ ਪੰਜ ਚੀਜ਼ਾਂ ਜਿਹੜੀਆਂ ਆਪਾਂ ਕੜੀ ਦੇ ਵਿੱਚ ਪਾ ਕੇ ਕੜੀ ਤਿਆਰ ਕਰਾਂਗੇ। ਆਪਣਾ ਜਿਹੜਾ ਤੇਲ ਆ ਉਹ ਹੋ ਗਿਆ ਗਰਮ ਪੂਰੀ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ ਤੇ ਸੁੱਕਾ ਸਾਬੁਤ ਧਨੀਆ, ਕਿਉਂਕਿ ਇਹ ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦਾ, ਇਹ ਵੀ ਵਿੱਚ ਮੈਂ ਪਾਉਣੀ ਆ। ਉਸ ਤੋਂ ਬਾਅਦ ਜਿਹੜਾ ਆਪਾਂ ਥੋੜਾ ਸਿਲੰਡਰ ਸਲੋ ਕਰ ਲੈਂਦੇ ਹਾਂ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਪਿਆਜ਼, ਪਿਆਜ਼ ਪਾਵਾਂਗੇ, ਲਸਣ ਪਾਵਾਂਗੇ, ਅਦਰਕ ਪਾਵਾਂਗੇ ਤੇ ਹਰੀ ਮਿਰਚ। ਫਿਲਹਾਲ ਇੰਨਾ ਕੁ ਸਮਾਨ ਆਪਾਂ ਵਿੱਚ ਪਾਵਾਂਗੇ। ਜਿਹੜਾ ਟਮਾਟਰ ਆ ਉਹ ਪੰਜ ਮਿੰਟ ਰੁਕ ਕੇ ਪਾਵਾਂਗੇ। ਖੁਸ਼ਬੂ ਬੜੀ ਅੱਛੀ ਆਉਣ ਲੱਗ ਗਈ ਹੁਣੇ, ਕਿਉਂਕਿ ਵਿੱਚ ਜਿਹੜਾ ਜੀਰਾ ਤੇ ਆ ਸੁੱਕਾ ਧਨੀਆ ਪਾਇਆ ਨਾ, ਇਹਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਪਿਆਜ਼ ਆਪਣੇ ਥੋੜੇ ਜਿਹੇ ਭੁੱਜ ਗਏ ਆ ਤੇ ਹੁਣ ਆਪਾਂ ਵਿੱਚ ਪਾ ਦੇਣਾ ਟਮਾਟਰ। ਮਿਕਸ ਕਰਕੇ ਚੰਗੀ ਤਰ੍ਹਾਂ ਹੁਣ ਇਹਨੂੰ ਵੀ ਆਪਾਂ ਪੰਜ ਮਿੰਟ ਲਈ ਸੇਕਾ ਲਵਾ ਕੇ ਫਿਰ ਵਿੱਚ ਨਮਕ ਮਿਰਚਾਂ ਜਿਹੜੀਆਂ ਫਿਰ ਬਾਅਦ ਚ ਪਾਵਾਂਗੇ ਆਪਾਂ। ਗਾਇਜ਼, ਆਪਣਾ ਜਿਹੜਾ ਮਸਾਲਾ ਹੈਗਾ ਪੂਰੀ ਤਰ੍ਹਾਂ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਮਿਰਚ। ਮਿਰਚਾਂ ਆਪਾਂ ਉਸੇ ਹਿਸਾਬ ਨਾਲ ਪਾਉਣੀਆਂ ਜਿੰਨੀਆਂ ਕਿ ਆਪਾਂ ਨੂੰ ਜ਼ਰੂਰਤ ਆ, ਕਿਉਂਕਿ ਵਿੱਚ ਹਰੀਆਂ ਵੀ ਪਾਈਆਂ ਸੀ, ਥੋੜ੍ਹੀਆਂ ਜਿਹੀਆਂ ਮੈਂ ਲਾਲ ਵੀ ਪਾਉਂਗੀ, ਥੋੜ੍ਹੀਆਂ ਪਾਉਂਗੀ, ਜ਼ਿਆਦਾ ਨਹੀਂ ਪਾਉਂਦੀ। ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ, ਫੇਰ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ। ਉਸ ਤੋਂ ਬਾਅਦ ਆਪਾਂ ਪੀਸੀ ਹੋਈ ਜ ਕਾਲੀ ਮਿਰਚ, ਉਹ ਮੈਂ ਹਰ ਇੱਕ ਸਬਜ਼ੀ ਦੇ ਵਿੱਚ ਪਾਉਣੀ ਆ ਕਾਲੀ ਮਿਰਚ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਪਾਣੀ। ਪਾਣੀ ਪਾਤਾ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਣ ਵਾਸਤੇ ਪੰਜ ਤੋਂ ਦਸ ਮਿੰਟ ਤੱਕ, ਜਿੰਨਾ ਚਿਰ ਚੰਗੀ ਤਰ੍ਹਾਂ ਇਹ ਭੁੱਜਦਾ ਨਹੀਂ ਓਨਾ ਟਾਈਮ ਆਪਾਂ ਇਹਨੂੰ ਭੁੰਨ ਲੈਣਾ।
ਪੰਜ ਤੋਂ ਦਸ ਮਿੰਟ ਤੱਕ ਆਪਾਂ ਵਿੱਚ ਜਿਹੜਾ ਪਾਣੀ ਪਾਤਾ ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨਾਂਗੇ। ਲਓ ਜੀ, ਮਸਾਲਾ ਜਿਹੜਾ ਆਪਣਾ ਹੋ ਗਿਆ ਰੈਡੀ। ਪੰਜ ਤੋਂ ਦਸ ਮਿੰਟ ਲੱਗੇ, ਚੰਗੀ ਤਰ੍ਹਾਂ ਮਸਾਲਾ ਆਪਣਾ ਜਿਹੜਾ ਭੁੱਜ ਗਿਆ। ਪੰਜ ਕੁ ਮਿੰਟ ਚਲੋ ਹੋਰ ਸੇਕ ਲਵਾ ਲੈਂਦੇ ਆਪਾਂ ਇਹਨੂੰ, ਵੈਸੇ ਤਾਂ ਬਣਿਆ ਹੀ ਪਿਆ। ਪੰਜ ਕੁ ਮਿੰਟ ਹੋਰ ਲਵਾ ਲੈਂਦੇ ਸੇਕ ਆਪਾਂ ਇਹਨੂੰ। ਪੰਜ ਮਿੰਟ ਹੋ ਗਏ, ਆਪਾਂ ਇਹਦੇ ਵਿੱਚ ਪਾਤਾ ਬੇਸਣ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਲੱਸੀ। ਥੋੜਾ ਨਾ ਇਹਦੇ ਵਿੱਚ ਕਲਰ ਨਹੀਂ ਸਹੀ ਆ ਰਿਹਾ, ਕਲਰ ਲਾਈਟ ਜਿਹਾ ਆ ਰਿਹਾ ਕੜੀ ਦਾ। ਵੈਸੇ ਤਾਂ ਯੈਲੋ ਯੈਲੋ ਆ, ਪਰ ਲਾਈਟ ਕਲਰ ਆ ਰਿਹਾ ਵਿੱਚ। ਚਲੋ ਕੋਈ ਗੱਲ ਨਹੀਂ।
ਬਹੁਤ ਗੇੜੇ
ਹੂੰ
ਬਹੁਤ ਗੇੜੇ ਕੱਢ ਲਏ ਮੰਮੀ।
ਬਹੁਤ ਗੇੜੇ ਕੱਢ ਲਏ। ਕਿੰਨੇ ਕੁ ਕੱਢ ਲਏ?
ਵਾਧੂ।
ਕੜੀ ਖਾਏਗਾ ਫਿਰ ਅੱਜ?
ਆਬਵੀਅਸਲੀ।
ਹੂੰ
ਆਬਵੀਅਸਲੀ।
ਤੇਰੀ ਤਾਂ ਫੇਵਰੇਟ ਹੈ ਨਾ, ਕਿ ਨਹੀਂ? ਫੇਵਰੇਟ ਹੈ ਨਾ? ਤੇਰੇ ਕਰਕੇ ਤਾਂ ਬਣਾਉਣ ਲੱਗੀ ਆ ਮੈਂ, ਨਹੀਂ ਕੁਛ ਹੋਰ ਬਣਾਉਣਾ ਸੀ। ਨਾ ਨਾ ਨਾ, ਪਾਸੇ ਹੋ ਜਾ, ਪਾਸੇ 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 ਪਾਸੇ। ਕੜੀ ਆਪਣੀ ਬਣ ਕੇ ਹੋ ਗਈ ਤਿਆਰ। ਵੀਹ ਤੋਂ ਲੱਗੇ ਆਪਣੇ ਪੂਰੇ ਪੱਚੀ ਮਿੰਟ। ਇਹ ਤਾਂ ਆਪਦੀ ਮਰਜ਼ੀ, ਆਪਾਂ ਹੋਰ ਵੀ ਜ਼ਿਆਦਾ ਇਹਨੂੰ ਕਰ ਸਕਦੇ, ਪਰ ਫਿਰ ਨਾ ਜ਼ਿਆਦਾ ਸੰਘਣੀ ਹੋ ਜੂਗੀ। ਦੇਖੋ, ਕੜੀ ਆਪਣੀ ਬਣ ਕੇ ਹੋ ਗਈ ਤਿਆਰ, ਯੰਮੀ ਯੰਮੀ। ਹੁਣ ਆਪਾਂ ਕਰਦੇ ਹਾਂ ਸਿਲੰਡਰ ਨੂੰ ਬੰਦ। ਚੱਕੋ ਗਾਇਸ, ਕੜੀ ਆਪਣੀ ਜਿਹੜੀ ਬਣ ਕੇ ਹੋ ਗਈ ਰੈਡੀ ਤੇ ਮੈਂ ਟੇਸਟ ਕਰਕੇ ਦੇਖਦੀ ਵੀ ਕਿੱਦਾਂ ਦੀ ਬਣੀ। ਗਾਇਸ, ਸੀਰੀਅਸਲੀ ਕੜੀ ਇੰਨੀ ਜ਼ਿਆਦਾ ਟੇਸਟੀ ਬਣੀ ਹੈ ਵੀ ਬਹੁਤ ਜ਼ਿਆਦਾ ਟੇਸਟੀ ਬਣੀ ਹੈ। ਦੱਸੋ ਬਈ, ਅੱਜ ਕੜੀ ਕਿਵੇਂ ਲੱਗੀ?
ਬਹੁਤ ਟੇਸਟੀ ਆ।
ਬਹੁਤ ਟੇਸਟੀ ਆ? ਬਹੁਤ ਕਿ ਬਹੁਤ ਜ਼ਿਆਦਾ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਟੇਸਟੀ ਆ। ਅਰਮਾਨ ਦੀ ਫੇਵਰੇਟ ਆ ਬਈ ਕੜੀ। ਅਰਮਾਨ ਨੇ ਦੋ ਵਾਰੀ ਪਾ ਕੇ ਖਾਧੀ ਹੈ ਨਾ ਕੜੀ। ਹੈ ਅਰਮਾਨ, ਤੁਹਾਨੂੰ ਕਿਵੇਂ ਲੱਗੀ ਬਈ?
ਉਦੋਂ ਦੇ ਸਾਗ ਵਾਂਗੂ ਕੜੀ ਟੇਸਟੀ ਲੱਗੀ।
ਬਹੁਤ ਘੈਂਟ ਆ ਵੀ ਜਦੋਂ ਵੀ ਤੂੰ ਕੜੀ ਬਣਾਉਣੀ ਹੈ, ਮੈਂ ਚਾਰ ਪੰਜ ਰੋਟੀਆਂ ਵੱਧ ਖਾ ਜਾਂਦਾ।
ਹੂੰ। ਹਾਂ, ਇਹ ਤਾਂ ਗੱਲ ਹੈਗੀ ਆ ਬਈ।
ਤੇ ਹਰ ਵਾਰੀ ਤੂੰ ਘੈਂਟ ਬਣਾਉਣੀ ਆ, ਅੱਜ ਕੋਈ ਪਹਿਲੀ ਦਿਨ ਪਹਿਲਾ ਦਿਨ ਥੋੜ੍ਹਾ ਹੈ।
ਹੂੰ।
ਅੱਜ ਵੀ ਬਹੁਤ ਸਿਰਾ ਟੇਸਟੀ ਬਣੀ, ਬੜਾ ਜ਼ਾਇਕਾ ਹੈ।
ਹੂੰ।
ਹਾਂਜੀ ਗਾਈਜ਼, ਰਾਤ ਦੇ ਨੌਂ ਵੱਜ ਗਏ ਜੀ। ਖਾਣਾ ਖੁਣਾ ਖਾ ਕੇ ਤੇ ਸੈਰ ਕਰਕੇ ਹੁਣੇ ਘਰੇ ਪਹੁੰਚੇ ਆ ਤੇ ਥੋੜ੍ਹੀ ਜਿਹੀ ਥਕਾਵਟ ਜਿਹੀ ਮਹਿਸੂਸ ਹੋਣ ਲੱਗ ਪਈ, ਕਿਉਂਕਿ ਸਾਰਾ ਦਿਨ ਵੀ ਤੁਰੇ ਫਿਰੀ ਰਹੀਦਾ ਤੇ ਹੁਣ ਫੇਰ ਬੱਚਿਆਂ ਦੇ ਨਾਲ ਸੈਰ ਕਰਨ ਜਾਣਾ ਪੈਂਦਾ ਮਜਬੂਰੀ 'ਚ। ਫਿਰ ਜੇ ਨਹੀਂ ਜਾਂਦੇ ਤਾਂ ਫਿਰ ਉਹ ਇਕੱਲੇ ਨਹੀਂ ਜਾਂਦੇ, ਤੇ ਇਸ ਕਰਕੇ ਹੁਣੇ ਘਰ ਆਏ ਆ। ਤੇ ਵਲੌਗ ਦਾ ਆਪਾਂ ਕਰਨ ਲੱਗੇ ਹਾਂ ਜੀ ਐਂਡ ਤੇ ਕਰਨ ਲੱਗੇ ਹਾਂ ਗੁੱਡ ਨਾਈਟ। ਤੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਜਰੂਰ ਕਰਿਆ ਕਰੋ, ਤੇ ਨਾਲੇ ਤੁਸੀਂ ਕਮੈਂਟਾਂ ਦੇ ਵਿੱਚ ਇਹ ਵੀ ਜਰੂਰ ਦੱਸਣਾ ਕਿ ਕੜੀ ਕਿਸ ਤਰ੍ਹਾਂ ਦੀ ਲੱਗੀ, ਕੜੀ ਬਣਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜੀ। ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ ਜੀ। Good night.